ਚਹਿਲ ਸਰ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਕਿ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗ ਟ੍ਰੈਫਿਕਿੰਗ ਦੇ ਖਿਲਾਫ ਜਿਹੜਾ ਹੈ ਸਖਤ ਕਦਮ ਉਠਾਣੇ। ਉਸੀ ਦੇ ਲੜੀ ਦੇ ਵਿੱਚ ਸਾਡੀ CIA 2 ਦੀ ਟੀਮ ਵੱਲੋਂ ਇੱਕ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਉਹਨਾਂ ਨੇ ਦੁਗਰੀ ਥਾਣੇ ਦੇ ਏਰੀਏ ਦੇ ਵਿੱਚ ਇੱਕ ਗੁਰਮੀਤ ਸਿੰਘ ਤੇ ਇੱਕ ਸਿਮਰਨਜੀਤ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਤੋਂ ਟੋਟਲ 230 ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਹਦੇ ਚੋਂ ਇੱਕ ਜਿਹੜੀ ਮੈਂਸ਼ਨ ਕਰਨ ਵਾਲੀ ਗੱਲ ਇਹ ਹੈ ਕਿ ਜਿਹੜਾ ਗੁਰਮੀਤ ਸਿੰਘ ਹੈ, ਉਸ ਤੇ ਪਹਿਲੇ 23 ਪਰਚੇ ਦਰਜ ਹੈ, ਟੋਟਲ 23 FIRs ਉਸ ਤੇ ਦਰਜ ਹੈ ਤੇ ਸਾਡੀ ਟੀਮ ਨੇ ਇਹਨੂੰ ਕਾਬੂ ਕੀਤਾ। ਇਸ ਤੋਂ ਇਲਾਵਾ ਇੱਕ ਜਿਹੜੀ ਸਾਡੀ ਐਂਟੀ ਨਾਰਕੋਟਿਕਸ ਦੀ ਟੀਮ ਹੈ, ਉਹਨੇ ਵੀ ਟੋਟਲ 1 ਕਿਲੋ 900 ਗ੍ਰਾਮ ਅਫੀਮ ਤੇ ਜਿਹੜੀ ਹੈ 7000 ਡਰੱਗ ਮਨੀ, 7000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਜਿਹੜਾ ਦੋਸ਼ੀ ਹੈ ਉਹ ਹੈ ਦਵਿੰਦਰ ਸਿੰਘ ਤੇ ਮਹਿਰਵਾਨ ਥਾਣੇ ਦੇ ਵਿੱਚ ਅਸੀਂ ਇਸ ਸੰਬੰਧੀ ਪਰਚਾ ਰਜਿਸਟਰ ਕੀਤਾ ਹੈ। Thank you.
Sir, ਇਹ ਕਿੱਥੋਂ ਲੈ ਕੇ ਕੋਈ ਇਹਨਾਂ ਦੀ ਜਿਹੜੀ ਹੈ ਪੈਸੇ ਲੈ ਕੇ ਪ੍ਰਾਪਰਟੀ ਵਗੈਰਾ ਬਣਾਈ ਉਹ ਵੀ?
ਨਹੀਂ, ਇਹ ਜਿਹੜਾ ਜੀ ਪ੍ਰਾਪਰਟੀ ਦਾ ਹੈ, ਉਸ ਤੇ ਸਾਡੀ ਟੀਮ ਕੰਮ ਕਰ ਰਹੀ ਹੈ। ਜਿਸ ਵੀ ਤਰੀਕੇ ਦੀ ਇਹਨੇ, ਕਿਉਂਕਿ ਮੈਂ ਤੁਹਾਨੂੰ ਦੱਸਾਂ, ਜਿਹੜੇ 23 ਪਰਚੇ ਦੇ ਵਿੱਚੋਂ ਕਈ ਪਰਚੇ ਤਾਂ ਇਹਨੇ ਜੇਲ੍ਹ ਦੇ ਵਿੱਚ ਰਹਿ ਕੇ ਪ੍ਰਿਜ਼ਨ ਐਕਟ ਦੇ ਪਰਚੇ ਦੇ ਤੇ ਦਰਜ ਹੈ। ਬਾਕੀ ਇਸ ਜਿਹੜੀ illicit proceeds of crime ਹੈ, ਇਸ ਤੇ ਇਹਨੇ ਜੇਕਰ ਕੋਈ ਵੀ ਪ੍ਰਾਪਰਟੀ ਆਪਣੀ ਬਣਾਈ ਹੈ, ਸਾਡੀ ਟੀਮ ਉਸ ਨੂੰ ਆਇਡੈਂਟੀਫਾਈ ਕਰ ਰਹੀ ਹੈ, ਉਸ ਨੂੰ ਅਸੀਂ ਫਰੀਜ਼ ਵੀ ਕਰਾਂਗੇ ਤੇ ਕੰਪੀਟੈਂਟ ਅਥਾਰਟੀ ਤੋਂ ਉਹਦਾ ਆਰਡਰ ਵੀ ਪਾਸ ਕਰਾਵਾਂਗੇ। ਇਸ ਤੋਂ ਇਲਾਵਾ ਇਹ ਜਿਹੜੀ ਬੇਸਿਕਲੀ ਜਿਹੜਾ ਗੁਰਮੀਤ ਤੇ ਸਿਮਰਨਜੀਤ ਮੈਂ ਕਿਹਾ, ਜਿਹੜਾ ਗੁਰਮੀਤ ਹੈ, ਇਹ ਬੇਸਿਕਲੀ ਜਿਹੜੀ ਜੋ ਡਰੱਗਸ ਸੀਗਾ, ਹੈਰੋਇਨ ਸੀ, ਇਹ ਦਿੱਲੀਓਂ ਲੈ ਕੇ ਆਂਦਾ ਸੀ, ਦਿੱਲੀਓਂ ਟ੍ਰੇਨ ਦੇ ਵਿੱਚ ਲੈ ਕੇ ਆਂਦਾ ਸੀ ਤੇ ਅੱਗੇ ਸਿਮਰਨ ਨੂੰ ਸਪਲਾਈ ਕਰਦਾ ਸੀ, ਉਹ ਗਾਂਹ ਹੋਰ ਅੱਗੇ ਡਰੱਗ ਪੈਡਲਰਸ ਨੂੰ ਸਪਲਾਈ ਕਰਦਾ ਸੀ।
ਸਰ, ਦਿੱਲੀਓਂ ਪਤਾ ਚੱਲਿਆ ਵੀ ਕਿਹਨਾਂ ਕੋਲੋਂ ਲੈ ਕੇ ਆਂਦੇ ਸੀ?
ਇਹ ਹਾਲੇ ਜੀ ਤਫਤੀਸ਼ ਦਾ ਵਿਸ਼ੇ ਨੂੰ ਅਸੀਂ ਕਰਦੇ ਪਏ।
ਸਰ, ਇਹ ਲੋਕਲ ਨਹੀਂ ਬੰਦੇ, ਲੁਧਿਆਣੇ ਦੇ ਹੀ ਕਿੱਥੋਂ?
ਇਹ ਜਿਹੜਾ ਸਿਮਰਨ ਹੈ ਜੀ, ਇਹ ਤਾਂ ਆਪਣਾ ਦੁਗਰੀ ਦਾ ਹੀ ਰਹਿਣ ਵਾਲਾ ਹੈ ਤੇ ਜਿਹੜਾ ਦੂਜਾ ਹੈ, ਸੌਰੀ, ਗੁਰਮੀਤ ਦੁਗਰੀ ਦਾ ਰਹਿਣ ਵਾਲਾ ਹੈ ਤੇ ਸਿਮਰਨ ਹੈ ਉਹ ਭਾਈ ਹਿੰਮਤ ਸਿੰਘ ਨਗਰ, ਇਹ ਵੀ ਲੁਧਿਆਣੇ ਦੇ, ਦੋਨੇ ਲੁਧਿਆਣੇ ਦੇ ਹੀ ਆ ਰਹਿਣ ਵਾਲੇ।
ਸਰ, ਜਿਹੜਾ ਅਫੀਮ ਵਾਲਾ ਹੈ, ਇਹ ਦੋ ਤਿੰਨੋਂ ਇੱਕ ਆਪਸ 'ਚ ਇੱਕ ਦੂਜੇ ਨੂੰ ਜਾਣਦੇ?
ਨਹੀਂ, ਦੋ ਇੱਕ ਸਾਥ ਹੈ, ਤੀਜਾ ਅੱਡ ਹੈ, ਪਰਚੇ ਵੀ ਅੱਡ ਅੱਡ ਹੈ। ਜਿਹੜੇ ਗੁਰਮੀਤ ਤੇ ਸਿਮਰਨ, ਇਹ ਤਾਂ ਇੱਕ ਦੂਜੇ ਨੂੰ ਜਾਣਦੇ ਸੀ, because Gurmeet ਹੀ ਗਾਂਹ ਸਿਮਰਨ ਨੂੰ ਸਪਲਾਈ ਕਰਦਾ ਸੀ। ਜਿਹੜਾ ਮਹਿਰਬਾਨ ਥਾਣੇ ਪਰਚਾ ਦਰਜ ਹੁਆ ਹੈ ਦਵਿੰਦਰ ਸਿੰਘ, ਉਹ ਜਿਹੜਾ ਪਰਚਾ ਦਰਜ ਹੈ, ਉਹ ਬੰਦਾ ਰਹਿਣ ਵਾਲਾ ਆਪਣਾ ਮਹਿਰਬਾਨ ਥਾਣੇ ਦਾ ਹੈ, ਪਰਚਾ ਹੈਬੋਵਾਲ ਥਾਣੇ ਦਰਜ ਹੁਆ ਹੈ, ਉਹ ਅੱਡ ਹੈ। ਉਹਦੇ ਚੋਂ ਸਾਨੂੰ 1 ਕਿਲੋ 900 ਗ੍ਰਾਮ ਅਫੀਮ ਬਰਾਮਦ ਹੋਈ ਹੈ।